ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਵੀਰੋ ਅੱਜ 3 ਤਰੀਕ ਹੈ 3 ਮਾਰਚ ਹੈ ਔਰ ਇੱਕ ਦਿਨ ਛੱਡ ਕੇ 5 ਤਰੀਕ ਨੂੰ ਪੰਜਾਬ ਦਾ ਤੀਜਾ ਬਜਟ ਹਰਪਾਲ ਚੀਮਾ ਸਾਹਿਬ ਔਰ ਭਗਵੰਤ ਮਾਨ ਜੀ ਦੀ ਸਰਕਾਰ ਪੇਸ਼ ਕਰਨ ਲੱਗੀ ਵੈਸੇ ਤਾਂ ਸਾਰੇ ਜਾਣਦੇ ਹੈ ਕਿ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ ਹੈ ਕਿ ਇਸ ਤੋਂ ਵੱਡਾ ਪਲਟੂ ਰਾਮ ਕੋਈ ਨਹੀਂ ਇਸ ਤੋਂ ਬਾਅਦ ਸ਼ਾਇਦ ਸਫੇਦ ਝੂਠ ਬੋਲਣਾ ਜੇ ਕਿਸੇ ਨੂੰ ਸਿਖਾਉਣਾ ਹੋਵੇ ਤੇ ਉਹ ਆਮ ਆਦਮੀ ਪਾਰਟੀ ਭਗਵੰਤ ਮਾਨ ਬ੍ਰਾਂਡ ਸਕੂਲ ਆਫ ਐਕਸਲੈਂਸជា ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ ਕਿਉਂਕਿ ਕੱਲ ਇੱਕ ਬੜੀ ਵੱਡੀ ਮਹਾਨ ਰੈਲੀ ਕਰ ਰਹੀ ਹੈ ਸਾਡੇ ਸੀਪੀਐਫ ਕਰਮਚਾਰੀ ਯੂਨੀਅਨ ਵਾਲੇ ਜਿਨ੍ਹਾਂ ਨਾਲ ਸ਼ਾਇਦ ਜਿੰਨਾ ਵੱਡਾ ਧੋਖਾ ਉਹਨਾਂ ਨਾਲ ਕੀਤਾ ਉਹਨਾਂ ਸ਼ਾਇਦ ਵੱਡਾ ਧੋਖਾ ਹੋਰ ਕਈਆਂ ਨਾਲ ਵੀ ਕੀਤਾ ਤਾਂ ਬੜਿਆਂ ਨਾਲ ਹੈ ਮਗਰ ਸ਼ਾਇਦ ਇਸ ਕਿਸਮ ਦਾ ਮਜ਼ਾਕ ਨਹੀਂ ਹੋਇਆ ਸੀਪੀਐਫ ਕਰਮਚਾਰੀ ਯੂਨੀਅਨ ਕੋਲੋਂ ਇਹਨਾਂ ਨੇ ਕਹਿ ਕੇ ਵੀਡੀਓ ਚੜਾਈਆਂ ਮੈਂ ਉਹ ਵੀ ਡੇਟ ਸ਼ੇਅਰ ਕਰੂੰਗਾ ਕਿਵੇਂ ਉਹਨਾਂ ਤੋਂ ਧੰਨਵਾਦੀ ਆਪਦੇ ਮੈਸੇਜ ਪੁਆਏ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਦਾ ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਔਰ ਲੱਖਾਂ ਹੀ ਮੁਲਾਜ਼ਮ ਇਹਦੇ ਨਾਲ ਪ੍ਰਭਾਵਿਤ ਆ ਮੈਂ 1 ਬਾਈ 1 ਇਹ ਗੱਲਾਂ ਦਿਖਾਉਂਗਾ ਤੁਹਾਨੂੰ ਆ ਪੰਜਾਬ ਸਰਕਾਰ ਦਾ ਵੇਖੋ ਕਿ ਇਹਨਾਂ ਦੇ ਕਾਗਜ਼ਾਂ ਪੱਤਰਾਂ ਦਾ ਹੁਣ ਕੋਈ ਮੁੱਲ ਨਹੀਂ ਰਹਿ ਗਿਆ ਆ ਨੋਟੀਫਿਕੇਸ਼ਨ ਹੈ ਜੀ ਨੋਟੀਫਿਕੇਸ਼ਨ ਦੀ ਤਰੀਕ ਹੈ 18 ਨਵੰਬਰ 2022 ਮੈਂ ਆਪ ਦੀ ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗਾ ਜਿੱਥੇ ਇਹਨਾਂ ਨੇ ਕਹਿੰਦੇ ਅਸੀਂ ਨੋਟੀਫਾਈ ਕਰਤਾ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ ਉਹਨੇ ਬੜੇ ਧਿਆਨ ਰੱਖਣ ਵਾਲੀ ਗੱਲ ਹੈ ਕਿ ਵਾਏ 2022 ਕਿਉਂਕਿ ਗੁਜਰਾਤ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ हिमाचल प्रदेश ਦੀਆਂ ਇਲੈਕਸ਼ਨਾਂ ਆ ਰਹੀਆਂ ਸੀ ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਭਾਈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਦੇ ਹੋ ਤੇ ਅਸੀਂ ਜਿਵੇਂ ਪੰਜਾਬ 'ਚ 올ਡ ਪੈਨਸ਼ਨ ਬਹਾਲ ਕਰਤੀ ਐ ਅਸੀਂ ਗੁਜਰਾਤ ਤੇ ਹਿਮਾਚਲ 'ਚ ਵੀ ਕਰਾਂਗੇ ਮਗਰ ਗੁਜਰਾਤ ਤੇ ਹਿਮਾਚਲ ਵਾਲੇ ਸਿਆਣੇ ਰਹਿ ਇਹਨਾਂ ਦੀਆਂ ਲੂੰਬੜ ਚਾਲਾਂ 'ਚ ਨਹੀਂ ਆਏ ਕਿਉਂਕਿ ਅੱਜ ਤੱਕ ਇਹ ਸੀਪੀਐਫ ਯੂਨੀਅਨ ਕੱਲ੍ਹ ਵੀ ਧਰਨਾ ਦੇਣ ਲੱਗੀ ਔਰ ਧਰਨਾ ਦੇਣ ਦਾ ਕਾਰਨ ਇਹ ਹੈ ਕਿ ਇਹਨਾਂ ਨੇ 9 ਦਸੰਬਰ 2023 ਨੂੰ ਮੌਲੀ ਜਗਰੇਲੀ ਕੀਤੀ ਜਿੱਤੋ ਬਾਅਦ ਇਹਨਾਂ ਨੂੰ ਮੈਸੇਜ ਆਇਆ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਜੋਂ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ ਪਹਿਲਾਂ 4123 ਰੱਖੀ ਗਈ ਫਿਰ 29123 ਰੱਖੀ ਗਈ ਫਿਰ 5223 ਰੱਖੀ ਗਈ ਤੇ ਹੁਣ ਕਹਿੰਦੇ 53 2023 ਨੂੰ ਕਰਾਂਗੇ ਭਾਈ ਉਸ ਦਿਨ ਤਾਂ ਬਜਟ ਪੇਸ਼ ਹੋ ਜਾਣਾ ਤੇ ਜੇ ਉਹਦੇ 'ਚ ਤੁਸੀਂ ਰੱਖਿਆ ਹੀ ਨਹੀਂ ਕੁਝ ਬਜਟਰੀ ਪ੍ਰੋਵੀਜ਼ਨਸ ਹੀ ਨਹੀਂ ਰੱਖੀਆਂ ਤੇ ਤੁਸੀਂ ਇਹਨਾਂ ਨੂੰ ਦੇਣਾ ਕੀ ਹੈ ਚਲੋ ਇਹ ਗੱਲ ਮੈਂ ਬਾਅਦ ਵਿੱਚ ਵੀ ਸਾਂਝੀ ਕਰੂੰਗਾ ਵੇਖੋ ਮਜ਼ਾਕ ਕਿਵੇਂ ਕਰਦੇ ਆ ਆ ਰਾਗਵ ਚੱਡਾ ਸਾਹਿਬ ਜਿਹੜੇ ਇਹਨਾਂ ਦੇ ਸੁਪਰ ਸੀਐਮ ਸਾਹਿਬ ਨੇ ਇਹਨਾਂ ਨੇ 21 ਅਕਤੂਬਰ 2022 ਚ ਟਵੀਟ ਕਰਕੇ ਇਹ ਗੱਲ ਕਹੀ ਸ਼ਾਈਨਿੰਗ ਅਗੇਂਸਟ ਆਲ ਆਰਡਸ ਸੀਐਮ ਭਗਵੰਤ ਮਾਨ ਹੈਸ ਟੇਕਨ ਅ ਲਾਇਨ ਹਾਰਟਡ ਡਿਸੀਜਨ ਟੂ ਰੀਇਨਸਟੇਟ 올 ਪੈਨਸ਼ਨ ਸਕੀਮ ਇਹ ਟਵੀਟ ਕਰਦੇ ਆ ਟੂ ਆਲ ਦਾ ਗਵਰਨਮੈਂਟ empioyees ਇਨ ਗੁਜਰਾਤ ਐਂਡ ਹਿਮਾਚਲ ਪ੍ਰਦੇਸ਼ ਫਾਈਟਿੰਗ ਫॉर ਓਪੀਐਸ ਹੇਅਰ ਅਰਵਿੰਦ ਕੇਜਰੀਵਾਲ ਜੀਜ਼ ਇਨਵਾਇਬਲ ਗਾਰੰਟੀ ਵਾਂਸ ਵੀ ਕਮ ਟੂ ਪਾ ਵੀਲ ਰੀਇਨਸਟੇਟ ਓਪੀਐਸ ਐਂਡ ਸਕ੍ਰੈਪ ਨਿਊ ਪੈਨਸ਼ਨ ਸਕੀਮ 1 ਅਕਤੂਬਰ ਦੀ ਟਵੀਟ ਸੀ ਉਸ ਤੋਂ ਬਾਅਦ ਇਹ ਗੁਜਰਾਤ ਜਾਂਦੇ ਨੇ ਇਹ ਡਰਾਮੇ ਨੂੰ ਲੈ ਕੇ ਡੇਅਰ ਗੁਜਰਾਤੀਸ ਆਪ ਗਵਰਨਮੈਂਟ ਇਨ ਪੰਜਾਬ ਹੈਜ਼ ਨੋਟੀਫਾਈਡ ਇੰਪਲੀਮੈਂਟੇਸ਼ਨ ਆਫ ਓਪੀਐਸ ਸਕੀਮ securing future of 1.7 lakh 5 plus government employees r kejriwal ki guarantee for gujarat government employees aap will implement ops in gujarat to after forming government jo kaha wo kiya raghav chadda sahab jinni thodi guarantee ch jhooth hai aur jinni thodi jamaan ch aam aadmi party di jhoothra ch hai bhi koi record todi kam hai 25 november 18 ਦੀ ਨੋਟੀਫਿਕੇਸ਼ਨ ਔਰ 25 ਦੀ ਟਵੀਟ ਫਿਰ ਆ ਤਿੰਨ ਵਜ਼ੀਰ ਆ ਤਿੰਨੇ ਇੱਕ ਤਾਂ ਨਾ ਦਾ ਅਨਮੋਲ ਹੀਰਾ ਤਮਾਤਰ ਉਹ ਬੈਠਿਆ ਨਾਲ ਜਿਹੜਾ ਭਗਵੰਤ ਮਾਨ ਸਾਹਿਬ ਦੀ ਅੱਖਾਂ ਤੇ ਕੰਨ ਨੇ ਉਹਨੂੰ ਵਿੱਚ ਮਿਠਾ ਕੇ ਇਹ ਟਵੀਟ ਕੀ ਕਰ ਰਹੇ ਆ ਜੀ ਲੰਮੇ ਸਮੇਂ ਤੋਂ ਮੁਲਾਜ਼ਮ ਦੀਆਂ ਅਹਿ ਮੰਗਾ ਤੇ ਮੋਹਰ ਲਗਾਉਂਦੇ ਹੋਏ ਪ੍ਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਕੀਤੀ ਗਈ ਹੈ ਦੱਸੋ ਜੇ ਵਜ਼ੀਰ ਇਸ ਕਿਸਮ ਦਾ ਝੂਠ ਬੋਲਣ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਤੇ ਚੱਲਣ ਵਾਲੀ ਸਰਕਾਰ ਲੋਕਾਂ ਦੇ ਰਹਿਮੋ ਕਰਮ ਤੇ ਚੱਲਣ ਵਾਲੀ ਸਰਕਾਰ ਤੇ ਲੋਕਾਂ ਦੇ ਨਾਲ ਹੀ ਮਜ਼ਾਕ ਲੋਕਾਂ ਦੇ ਨਾਲ ਝੂਠ ਆ ਮੈਂ ਬਾਰ ਬਾਰ ਵਿਖਾਉਂਗਾ ਇਹ ਗੱਲਾਂ ਕਿ ਇਹ ਕਿਸ ਕਿਸਮ ਦਾ ਸਫੇਦ ਝੂਠ ਬੋਲਦੇ ਆ ਇੱਕ 21 24 ਅਗਸਤ 21 2021 ਦੀ ਹੈ ਕੈਪਟਨ ਸਾਹਿਬ ਦੇ ਖਿਲਾਫ ਇਸ ਯੂਨੀਅਨ ਨੇ ਸੀਪੀਐਫ ਯੂਨੀਅਨ ਨੇ ਬੜੀ ਵੱਡੀ ਵਿਸ਼ਾਲ ਰੈਲੀ ਪਟਿਆਲੇ ਜ਼ਿਲ੍ਹੇ ਚ ਕੀਤੀ ਉਹਦੇ ਮੁੱਖ ਮੰਤਰੀ ਸਾਹਿਬ ਉਹ ਤੋਂ ਕੈਪਟਨ ਅਮਰਿੰਦਰ ਸੰਸਨ ਆਹ ਫੋਟੋ ਹੈ ਹਰਪਾਲ ਚੀਮਾ ਤੇ ਇਹਨਾਂ ਦਾ ਇੱਕ ਵਰਸ਼ਟ ਮੰਡੀ ਬੋਰਡ ਦੇ ਚੇਅਰਮੈਨ ਇਹ ਜਾ ਕੇ ਉੱਥੇ ਕਹਿੰਦੇ ਆ ਕਿ ਸਾਡੀ ਸਰਕਾਰ ਬਣ ਲੈਣ ਦਿਓ ਅਸੀਂ ਇਹਨੂੰ ਪੂਰਾ ਕਰਾਂਗੇ ਮੈਂ ਪੁੱਛਣਾ ਚਾਹੁੰਨਾ ਚੀਮਾ ਸਾਹਿਬ ਤੀਜਾ ਬਜਟ ਪੇਸ਼ ਕਰਨ ਲੱਗੇ ਹੋ ਪਤਾ ਨਹੀਂ ਚੌਥਾ ਤੁਸੀਂ ਕਰਨਾ ਕਿ ਨਹੀਂ ਕਰਨਾ ਇਹਨਾਂ ਚ ਤਾਂ ਤੁਹਾਡੇ ਤੋਂ ਰੱਖਿਆ ਨਹੀਂ ਕਿ ਹਾਲੇ ਤੱਕ ਇਹਨਾਂ ਨੂੰ ਨੋਟੀਫਿਕੇਸ਼ਨ ਕਰਤੀ ਮਗਰ ਜੋ ਪ੍ਰੋਵੀਜ਼ਨਸ ਬਣਦੇ ਨੇ ਜਾਂ ਇਹਨਾਂ ਨੂੰ ਜੋ ਲਾਭ ਬਣਦਾ ਉਹ ਹਵਾਈ ਨੋਟੀਫਿਕੇਸ਼ਨ ਹੀ ਸੀ ਕਿ ਉਹ ਕਿਨੂੰ ਮਿਲਿਆ ਦਾ ਕੱਖ ਨਹੀਂ ਅੱਜ ਵੀ ਵਿਚਾਰੇ ਧਰਨਾ ਦਿੰਦੇ ਫਿਰਦੇ ਔਰ ਜਦੋਂ ਧਰਨਾ ਦਿੰਦੇ ਆ ਕਮਾਲ ਦੀ ਗੱਲ ਤਾਂ ਇਹ ਆ ਉਤੋਂ ਡਾਂਗਾ ਪੈਂਦੀਆਂ ਨੇ ਉਤੋਂ ਇਹਨਾਂ ਦੇ ਪਰਚੇ ਹੁੰਦੇ ਆ ਇਹਨਾਂ ਦੀਆਂ ਪੱਗਾਂ ਲਾਈਆਂ ਜਾਂਦੀਆਂ ਨੇ ਨੋਟੀਫਿਕੇਸ਼ਨ ਸਰਕਾਰ ਕਮੇ ਇਹ ਸਰਕਾਰ ਨੂੰ ਵੈਦ੍ਹਾ ਯਾਦ ਕਰਾਉਣ ਤੇ ਉਤੋਂ ਡਾਂਗਾ ਖਾ ਕੇ ਆਉਂਦੇ ਪਰਚੇ ਕਰਾ ਕੇ ਆਉਂਦੇ ਪੱਗਾਂ ਲਵਾ ਕੇ ਆਉਂਦੇ ਕਿ ਇਹ ਬਦਲਾਅ ਹੈ ਭਾਈ ਔਰ ਇਹੀ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ ਆਸਪੇਡ ਝੂਟਦਾ ਬਾਦਸ਼ਾਹ ਪਲਟੂ ਰਾਮ ਭਗਵੰਤ ਮਾਨ ਆ ਬੈਠਿਆ ਇਹਦੀ ਵੀਡੀਓ ਹੁਣੇ ਮੈਂ ਥੱਲੇ ਚਲਾਉਂਗਾ ਵਕਾ ਦਿਓ ਵੀ ਚਲਾ ਕੇ ਇਹ ਹੈਗੀ 21 ਅਕਤੂਬਰ 2022 ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਖੁਸ਼ਖਬਰ ਖੁਸ਼ਖਬਰੀ ਦੇ ਰਹਿਆ ਹਾਂ ਪੰਜਾਬ ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ ਸਿੰਘ ਭਗਵੰਤ ਮਾਨ ਦੱਸੋ ਭਾਈ ਕੀ ਰਹਿ ਗਿਆ ਗਾਰੰਟੀ ਤੇ ਕੀ ਕੋਈ ਭਰੇ ਕਰੇ ਭਰੋਸਾ ਪਿੱਛੇ ਫੋਟੋ ਕਿਹਦੀ ਲਾਈ ਆ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਫੋਟੋ ਥੱਲੇ ਬਹਿ ਕੇ ਬਾਬਾ ਸਾਹਿਬ ਅੰਮ੍ਰਿਤਕਰ ਸਾਹਿਬ ਦੀ ਫੋਟੋ ਥੱਲੇ ਬਹਿ ਕੇ ਤੁਸੀਂ ਇਸ ਕਿਸਮ ਦਾ ਝੂਠ ਮਾਰੋ ਝੂਠੀਆਂ ਸੋਹਾਂ ਖਾਓ ਲੋਕਾਂ ਦੇ ਨਾਲ ਮਜ਼ਾਕ ਕਰੋ ਕਿ ਲੋਕ ਕਿਸੇ ਮਤਲਬ ਇਹ ਵੇਖਣ ਕਿ ਕੀ ਗੱਲ ਦਾ ਭਰੋਸਾ ਕਦਾ ਕਰਨ ਚਲੋ ਮੈਂ ਇਹ ਗੱਲਾਂ ਬਾਅਦ ਚ ਕਰੂੰਗਾ ਫਿਰ ਇਹਨਾਂ ਨੇ ਇਹ ਪੂਰੇ ਇਸ਼ਤਿਹਾਰ ਦਿੱਤੇ ਆਪਾਂ ਇਸ਼ਤਿਹਾਰ ਦਿਖਾ ਰਿਹਾ ਜਿੱਥੇ ਲਿਖਿਆ ਪੰਜਾਬ ਮੇ ਓਪੀਐਸ ਕੀ ਨੋਟੀਫਿਕੇਸ਼ਨ ਜਾਰੀ ਕਰਮਚਾਰੀਆਂ ਕੇ ਸਾਥ ਖੜੀ ਭਗਵੰਤ ਮਾਨ ਦੀ ਸਰਕਾਰ ਆ ਅਗਲਾ ਆ ਸੀਐਮ ਸਾਹਿਬ ਫੇਰ ਕਰਦੇ ਆ ਜੀ 18 ਨਵੰਬਰ ਨੂੰ ਕੈਬਨਿਟ ਮੀਟਿੰਗ ਮੇ ਸੀਐਮ ਭਗਵੰਤ ਮਾਨ ਨੇ ਕੀਆ ਬੜਾ ਐਲਾਨ 올ਡ ਪੈਨਸ਼ਨ ਸਕੀਮ ਕੋ ਲਾਗੂ ਕਰਨੇ ਕੇ ਲਿਏ ਜਾਰੀ ਕੀ ਨੋਟੀਫਿਕੇਸ਼ਨ ਅੱਗੇ 100% ਪਾਇਆ ਮੈਂ ਹੈਰਾਨ ਹੁਨਾ ਕਿ ਹੁਣ ਇਹ ਵਿਚਾਰੇ ਟਾਈਮ ਮੰਗਦੇ ਆ ਇਹਨਾਂ ਨੂੰ ਟਾਈਮ ਵੀ ਨਹੀਂ ਮਿਲਦਾ ਡਾਂਗਾ ਜ਼ਰੂਰ ਪੈਂਦੀ ਆ ਇਹ ਹਾਲਾਤ ਬਣੇ ਔਰ ਇਹ ਹਰਿਆਣੇ 'ਚ ਇਹਨਾਂ ਨੇ ਰੈਲੀ ਕੀਤੀ ਉੱਥੇ ਕੇਜਰੀਵਾਲ ਸਾਹਿਬ ਆਪ ਟਵੀਟ ਕਰਦੇ ਆ ਹਰਿਆਣੇ ਕੀ ਸਭੀ ਸਰਕਾਰੀ ਕਰਮਚਾਰੀਆਂ ਕੋ ਮੇਰਾ ਭਰੋਸਾ ਹੈ ਅਗਲੀ ਵਾਰੀ ਬੀਜੇਪੀ ਭਗਾਓ ਭਗਾਕਰ ਆਪकी ਸਰਕਾਰ ਬਣਾਓ ਹਮ 올ਡ ਪੈਨਸ਼ਨ ਸਕੀਮ ਲਾਗੂ ਕਰੇਗੇ ਜੈਸੇ ਪੰਜਾਬ ਮੇ ਹਮਨੇ ਕੀ ਔਰ ਅੱਗੇ ਕੀ ਲਿਖਦੇ ਹਰਿਆਣਾ ਦੇ ਕਰਮਚਾਰੀਆਂ ਉਪਰ ਵਾਟਰ ਕੈਨਨ ਦਾ ਇਸਤੇਮਾਲ ਪੂਰੀ ਤਰ੍ਹਾਂ ਤਾਨਾਸ਼ਾਈ ਦਿਖਾ ਦਿਖਾਤਾ ਹੈ ਐਮਲ ਖੱਟਰ ਮੁੱਖ ਮੰਤਰੀ ਨੂੰ ਮੈਂ ਪੁੱਛਣਾ ਚਾਹੁੰਨਾ ਕਿ ਜੀ ਸ਼ਾਹ ਤੁਸੀਂ ਇੱਡੇ ਬੇਸ਼ਰਮ ਬਣਦੇ ਇੱਥੇ ਵੀ ਵਾਟਰ ਕੈਨਨ ਛੱਡੋ ਇੱਥੇ ਡਾਂਗਾ ਪੈਂਦੀਆਂ ਨੇ ਧੀਆਂ ਪਹਿਣਾ ਦੀਆਂ ਚੁੰਨੀਆਂ ਲਾਈਆਂ ਜਾਂਦੀਆਂ ਨੇ ਪੱਗਾਂ ਰੋਲੀਆਂ ਜਾਂਦੀਆਂ ਨੇ ਔਰ ਉਲਟੇ ਪਰਚੇ ਦਿੱਤੇ ਜਾਂਦੇ ਤੇ ਜੇ ਸਮਾ ਮੰਗਣ ਇਹ ਉਹਦਾ ਉਲਟ ਕੀਆ ਇਹਨਾਂ ਨੂੰ ਪਰਚਾ ਤੇ ਡਾਂਗਾ ਮਿਲਦੀਆਂ ਨੇ ਆ ਅੱਗੇ ਕੇਜਰੀਵਾਲ ਸਾਹਿਬ ਦੀ ਟਵੀਟ ਵਾਓ ਅ ਗ੍ਰੇਟ ਡਿਸੀਜਨ 올 ਗਵਰਨਮੈਂਟ empioyes ਅਕ੍ਰੋਸ ਇੰਡੀਆ ਵਾਂਟ 올 ਪੈਨਸ਼ਨ ਸਕੀਮ ਟੂ ਬੀ ਰਿਸਟੋਰਡ ਥੱਲੇ ਕੀ ਸ਼ੇਅਰ ਕਰ ਰਹੇ ਜਿਹੜੀ ਭਗਵੰਤ ਮਾਨ ਨੇ ਇਹ ਨੋਟੀਫਿਕੇਸ਼ਨ ਕੀਤੀ ਸੀ ਇਸ ਕਿਸਮ ਦਾ ਝੂਠ ਇੱਕ ਜਗ੍ਹਾ ਨਹੀਂ ਅਨੇਕਾ ਵਾਰੀ ਮੈਂ ਅੱਜ ਇਹ ਸਾਰੀਆਂ ਵੀਡੀਓ ਟਵੀਟ ਕਰਨ ਦਾ ਸ਼ੇਅਰ ਕਰਨ ਦਾ ਮਤਲਬ ਤਾਂ ਹੈ ਔਰ ਕਰੋੜਾ ਰੁਪਏ ਦੇ ਇਸ਼ਤਿਹਾਰ ਇਹਨਾਂ ਨੇ ਆਸ਼ੀਆਰ ਦੀ ਮੈਕਾਪੀ ਉਖਾ ਰਹੇ ਜਿਹੜੇ ਇਹਨਾਂ ਨੇ ਇਸ਼ਤਿਹਾਰ ਦਿੱਤੇ ਕਿ ਇੱਕ ਵਾਰ ਫਿਰ ਪੰਜਾਬੀਆਂ ਦੇ ਹੱਕ ਵਿੱਚ ਚੱਲਿਆ ਭਗਵੰਤ ਮਾਨ ਦਾ ਹਰਾ ਪੈਣੀ ਦਿੱਤੀ ਦੀਵਾਲੀ ਦਾ ਤੋਪਾ ਓਲਡ ਪੈਨਸ਼ਨ ਸਕੀਮ ਬਾਲ ਇਹ ਕੇਜਰੀਵਾਲ ਸਾਹਿਬ ਰਾਗਵ ਚੱਡਾ ਇਹਨਾਂ ਦੇ ਵਜ਼ੀਰ ਇਹਨਾਂ ਦੇ ਐਮਪੀ ਸੁਸ਼ੀਲ ਰਿੰਕੂ ਐਮਐਲਏ ਸਾਹਿਬ ਮਹਾਲੀ ਤੋਂ ਮੈਂ ਕਿੰਨਾ-ਕਿੰਨਾ ਦੀਆਂ ਚਿੱਠੀਆਂ ਮਖਾਮਾ ਬਹੁਤ ਲੰਮਾ ਚੌੜਾ ਚਿੱਠਾ ਅੱਗੇ ਮੈਂ ਸਮਾ ਵਧ ਲੈ ਗਿਆ ਮੈਂ ਗੱਲ ਤਾਂ ਕਰ ਰਿਹਾ ਕਿ ਭਾਈ ਮੁਲਾਜ਼ਮਾਂ ਦੇ ਨਾਲ ਤੁਸੀਂ ਵੱਡਾ ਵਾਅਦਾ ਕੀਤਾ ਸੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਮੁਲਾਜ਼ਮਾਂ ਦੀ 올ਡ ਪੈਨਸ਼ਨ ਸਕੀਮ ਦੀ ਬਹਾਲੀ ਕਰਨੀ ਔਰ ਸਰਕਾਰ ਬਣੇ ਨੂੰ 2 ਸਾਲ ਪੂਰੇ ਹੋ ਗਏ ਆ ਤੀਜਾ ਸਾਲ ਚੜ ਪਿਆ ਚੌਥੇ ਸਾਲ ਤੋਂ ਬਾਅਦ ਤਾਂ ਕੋਈ ਪੁੱਛਦਾ ਹੀ ਨਹੀਂ ਪੰਜਵੇਂ ਸਾਲ ਨੂੰ ਤਾਂ ਕੰਮ ਹੀ ਮੁੱਕ ਜਾਂਦਾ ਸਰਕਾਰਾਂ ਦਾ ਔਰ ਨੋਟੀਫਿਕੇਸ਼ਨ ਕਰਕੇ ਪਹਿਲੇ 6 ਮਹੀਨਿਆਂ ਦੀ ਨੋਟੀਫਿਕੇਸ਼ਨ 18 ਨਵੰਬਰ ਦੀ ਨੋਟੀਫਿਕੇਸ਼ਨ ਹੋਈ 2022 ਚ ਔਰ ਹੁਣ 24 ਚੜ ਗਿਆ ਤੇ 올ਡ ਪੈਨਸ਼ਨ ਸਕੀਮ ਬਹਾਲ ਨਹੀਂ ਹੋ ਰਹੀ ਤੇ ਜੇ ਸਮਾਂ ਮੰਗਣ ਇਹਨਾਂ ਨੂੰ ਅੱਗੇ ਕੁੱਟ ਪੈਂਦੀ ਆ ਇਹਨਾਂ ਨੂੰ ਛੇਤਰਪਰੇਡ ਹੁੰਦੀ ਆ ਇਹਨਾਂ ਦੀ ਲੋਕੋ ਜਾਗ ਜੋ ਇਹ ਪਲਟੂ ਰਾਮ ਭਗਵੰਤ ਮਾਨ ਝੂਠਾ ਦਾ ਬਾਦਸ਼ਾਹ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਬਦਲਾਵ ਦੇ ਨਾਂ ਤੇ ਪੰਜਾਬੀਆਂ ਦੇ ਨਾਲ ਪੰਜਾਬ ਦੇ ਨਾਲ ਸਭ ਤੋਂ ਵੱਡਾ ਧੋਖਾ ਤੇ ਧਰੋਖ ਮਾਇਆ ਇਸ ਲਈ ਮੇਰਾ ਇਹ ਕਹਿਣ ਦਾ ਫਰਜ ਅੱਜ ਤੁਹਾਡੇ ਰੂਪ ਰੂਪ ਹੋਣ ਦਾ ਮਕਸਦ ਇਹ ਸੀ ਕਿ ਸਵੇਰੇ ਬਹੁਤ ਵੱਡੀ ਵਿਸ਼ਾਲ ਰੈਲੀ ਬਜਟ ਤੋਂ ਇੱਕ ਦਿਨ ਪਹਿਲਾਂ 4 ਤਰੀਕ ਨੂੰ ਮੋਹੱਲੀ ਚ ਸੀਪੀਐਫ ਕਰਮਚਾਰੀ ਯੂਨੀਅਨ 올ਡ ਪੈਨਸ਼ਨ ਵਾਲੀ ਨੂੰ ਲੈ ਕੇ ਇੱਕੱਠੇ ਹੋ ਰਿਹਾ ਆਓ ਸਾਰੇ ਉਹਨਾਂ ਦਾ ਸਾਥ ਦੇਈਏ ਵੱਧ ਤੋਂ ਵੱਧ ਉਹਨਾਂ ਨੂੰ ਸਾਥ ਦੇ ਕੇ ਇਹ ਝੂਠੀ ਭਗਵੰਤ ਮਾਨ ਦੀ ਸਰਕਾਰ ਨੂੰ ਜਗਾਉਣ ਦਾ ਕੰਮ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ